ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਉਹ ਮਾਰਨਿੰਗ ਦਾ ਗਾ ਤੇ ਬੱਦਲਵਾਈ ਬਣੀ ਹੋਈ ਹੈ ਤੇ ਮੀਂਹ ਆਇਆ ਹੈਗਾ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਹਨਾ। ਤੇ ਟਾਈਮ ਮਾਰਨਿੰਗ ਦਾ, ਬੱਚੇ ਤਿਆਰ ਹੋ ਗਏ ਨੇ, ਖਾਣਾ ਰੋਟੀ ਖਾ ਰਹੇ ਨੇਗੇ ਤੇ ਸਾਰਾ ਆਪਣਾ ਕੁਛ ਕੰਮ ਕਰ ਲਿਆ, ਕੁਛ ਰਹਿੰਦਾ ਹੈਗਾ। ਤੇ ਆਪਣੀ ਮੱਝ ਵਧੀਆ ਠੀਕ ਠਾਕ ਮਿਲਣ ਲੱਗ ਗਈ ਹੈ ਵਾਹਿਗੁਰੂ ਦੀ ਕਿਰਪਾ ਨਾਲ। ਕੁਛ ਆਪਾਂ ਹਨਾ ਦਵਾਈਆਂ ਦਿੱਤੀਆਂ ਸੀਗੀਆਂ ਤੇ ਇੱਕ ਭੈਣ ਹੈਗੀ ਜੀ ਢਿੱਲਵਾਂ ਤੋਂ, ਤੇ ਉਹਨਾਂ ਨੇ ਉਹਨਾਂ ਦੀ ਮੱਝ ਦਾ ਕੱਟਾ ਮਰ ਗਿਆ ਤੇ ਉਹਨਾਂ ਨੇ ਨਾ ਸਾਡੇ ਇੱਥੇ ਰਿਸ਼ਤੇਦਾਰੀ ਉਹਨਾਂ ਦੀ ਜਿਹੜੀ ਹਨਾ, ਢਿੱਲਵਾਂ ਤੋਂ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਕਮੈਂਟ ਵੀ ਕੀਤਾ ਸੀ, ਉਰੇ ਰਿਸ਼ਤੇਦਾਰੀ ਉਹਨਾਂ ਦੀ, ਵੀਡੀਓ ਹਰ ਰੋਜ਼ ਦੇਖਦੀ ਹੈਗੀ ਹਨਾ। ਬਹੁਤ ਸਾਰੀਆਂ ਭੈਣਾਂ ਨੇ ਜਿਹੜੇ ਢਿੱਲਵਾਂ ਤੋਂ ਆਪਾਂ ਨੂੰ ਦੇਖਦੀਆਂ ਨੇਗੀਆਂ ਤੇ ਉਹਨਾਂ ਦੀ ਮੱਝ ਦਾ ਕੱਟਾ ਮਰ ਗਿਆ ਸੀਗਾ, ਉਹਨਾਂ ਦੀ ਮੱਝ ਖੜਦੀ ਨਹੀਂ ਹੈਗੀ। ਉਰੇ ਉਹਨਾਂ ਦੇ ਰਿਸ਼ਤੇਦਾਰ ਤੋਂ ਪੁੱਛਿਆ ਵੀ ਹਰਕੀਤ ਭੈਣ ਦੀ ਮੱਝ ਖੜ ਗਈ। ਮੈਂ ਇੱਕ ਦਿਨ ਪਹਿਲਾਂ ਵੀ ਬੋਲਿਆ ਸੀ, ਜਿਹੜੀ ਇੱਕ ਰਾਤ ਵੀਡੀਓ ਪਾਈ ਸੀ, ਉਹ ਪਰਸੋਂ ਵੀਡੀਓ ਪਾਈ ਸੀ, ਉਹ ਬਹੁਤ ਹਨਾ ਬਹੁਤ ਕਈ ਦਿਨਾਂ ਦੀ ਸੀ ਉਹ। ਆਪਣੀ ਮੱਝ ਵਧੀਆ ਠੀਕ ਠਾਕ ਖੜਨ ਲੱਗ ਗਈ ਹੈ, ਸਰਦਾਰ ਜੀ ਇਕੱਲੇ ਚੋ ਲਾਉਂਦੇ ਨੇ ਹੁਣ ਤਾਂ, ਤੇ ਵਧੀਆ ਕੱਟੀ ਚੰਗਾਉਣ ਲੱਗ ਗਈ, ਵਧੀਆ ਖੜਨ ਲੱਗ ਗਈ। ਤੇ ਖੜਨਾ ਇਹ ਜੇ ਇੱਕ ਸੌ ਗ੍ਰਾਮ ਦੇਣੀ ਆ, ਸੌ ਗ੍ਰਾਮ ਆਪਾਂ ਨੇ ਆਥਣੇ ਦੇਣੀ ਆ, ਸੌ ਗ੍ਰਾਮ ਆਪਾਂ ਨੇ ਤੜਕੇ ਦੇਣੀ ਹੈਗੀ, ਸੌ ਗ੍ਰਾਮ ਆਥਣੇ ਦੇਣੀ ਆ, ਸੌ ਗ੍ਰਾਮ ਤੜਕੇ ਦੇਣੀ, ਇੱਕ ਘੰਟਾ ਪਹਿਲਾਂ ਦੇਣੀ ਹੈਗੀ, ਠੀਕ ਹੈ ਜੀ। ਤੇ ਇੱਕ ਘੰਟਾ ਪਹਿਲਾਂ ਦੇ ਕੇ ਫੇਰ ਆਪਾਂ ਨੇ ਧਾਰ ਚੋਣੀ। ਇਹ ਨਹੀਂ ਹੈਗਾ ਵੀ ਇੱਕ ਦਿਨ ਚ ਖੜ ਜੂ ਜਾਂ ਦੋ ਦਿਨਾਂ ਚ ਖੜ ਜੂ, ਇਹ ਘੱਟੋ ਘੱਟ ਹਫ਼ਤਾ ਲੱਗੂਗਾ ਖੜਨ ਨੂੰ, ਥੋੜਾ ਥੋੜਾ ਫਰਕ ਪੈਂਦਾ ਜਾਊਗਾ। ਤੇ ਉਹ ਭੈਣ ਨੇ ਨਾ ਜਦੋਂ ਕੱਲ ਸਾਨੂੰ ਦੱਸਿਆ ਸੀ, ਉਹਨਾਂ ਨੂੰ ਫੋਟੋ ਭੇਜੀ, ਫੋਟੋ ਭੇਜੀ ਵੀ ਇਹ ਦਵਾਈ ਦੀ, ਤੇ ਉਹਨਾਂ ਨੇ ਦੇ ਕੇ ਸਾਨੂੰ ਫੇਰ ਫੋਨ ਕੀਤਾ, ਕਹਿੰਦੇ ਦੀਦੀ ਸਾਡੀ ਮੱਝ ਨਹੀਂ ਖੜੀ।
ਗੁਰਮਨ ਵਗ ਜਾਓ ਪੁੱਤ।
ਦੇਖੋ ਜੀ, ਇੱਕ ਡੰਗ ਨਾਲ ਨਹੀਂ ਖੜਦੀ। ਜੇ ਆਪਾਂ ਨੂੰ ਬੁਖਾਰ ਹੋ ਜੇ, ਆਪਾਂ ਨੂੰ ਬੁਖਾਰ ਹੋ ਜੇ, ਇੱਕ ਗੋਲੀ ਨਾਲ ਆਪਾਂ ਠੀਕ ਨਹੀਂ ਹੁੰਦੇ, ਆਪਾਂ ਦਵਾਈ ਲੈਣਾ, ਰੈਸਟ ਕਰ ਦਿਆਂਗੇ ਹਨਾ, ਫੇਰ ਆਪਾਂ ਠੀਕ ਹੁੰਨੇ ਆਂਗੇ। ਤੇ ਇਹ ਵੀ ਪਸ਼ੂਆਂ ਦਾ ਵੀ ਉਹੀ ਕੰਮ ਹੈਗਾ, ਜੇ ਇਹ ਹਫ਼ਤੇ ਬਾਅਦ ਤੁਹਾਨੂੰ ਫਰਕ ਪਊਗਾ। ਅਸੀਂ ਸਤਾਰਵੇਂ ਦਿਨ, ਅਸੀਂ ਸਤਾ ਪਹਿਲਾਂ ਤਾਂ ਦਸ ਦਿਨ ਐਂ ਬਦੀਨ ਹੋਈ ਗਏ, ਜਦੋਂ ਆਹ ਦਵਾਈ ਪਿਲਾਈ ਸਾਡਾ ਹਫ਼ਤੇ 'ਚ ਫਰਕ ਪੈ ਗਿਆ।
ਕਿਰਪਾ ਭਾਈ।
ਇਹ ਘੱਟੋ ਘੱਟ ਅੱਠ ਦਸ ਦਸ ਦਿਨਾਂ ਦਾ ਕੋਰਸ ਹੈ ਇਹ ਦਵਾਈ ਦਾ। ਤੁਸੀਂ ਇਹੀ ਦਵਾਈ ਪਿਲਾਓ, ਜਿਹੜੀਆਂ ਭਲੂਣ ਝੋਟੀਆਂ ਨੇ ਖੜਨ ਲੱਗ ਜਾਣਗੀਆਂ। ਵਾਹਿਗੁਰੂ ਦੀ ਕਿਰਪਾ, ਬਾਕੀ ਅਰਦਾਸ ਕਰੋ ਵਾਹਿਗੁਰੂ ਹਨਾ, ਜਦੋਂ ਆਪਾਂ ਇੰਨੀ ਮਿਹਨਤ ਕਰਦੇ ਹਾਂ ਤੇ ਸਾਰਾ ਆਪਣਾ ਰਾਸ ਆਊਗਾ। ਇਹ ਦਵਾਈ ਬਹੁਤ ਵਧੀਆ, ਸਾਨੂੰ ਇਹ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਮਿਲਿਆਗਾ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਡੀ ਮੱਝ ਕੱਟਰੂ ਭੁੱਲ ਗਈ, ਖੜਦੀ ਨਹੀਂ, ਆਹ ਦਵਾਈ ਦਿਓ, ਠੀਕ ਹੈ ਜੀ। ਤੇ ਮਾਰਨਿੰਗ ਦੇ ਕੰਮ ਨੇ, ਬੱਚੇ ਸਕੂਲ ਜਾਂਦੇ ਨੇ, ਰੌਲਾ ਪੈ ਰਿਹਾ ਉਹ, ਕਿਉਂਕਿ ਐਂ ਹੁੰਦਾ ਉੱਤੇ ਬੱਦਲਵਾਈ ਆਉਂਦੀ ਹੈ, ਸਕੂਟਰੀ ਤੇ ਜਾਂਦੀਆਂ ਨੇ ਵੀ ਕਣੀਆਂ ਨਾਲ ਭਿੱਜ ਨਾ ਜਾਣ ਨਾ। ਲੋ ਜੀ, ਆਪਾਂ ਨੇ ਦਸ ਵਾਲੀ ਚਾਹ ਧਰ ਲਈ ਹੈਗੀ ਤੇ ਦਸ ਵਾਲੀ ਚਾਹ ਧਰ ਦਿੱਤੀ ਇੱਧਰ।
ਪੋਚਾ ਰਹਿ ਪੋਚੇ ਰਹਿ ਗਏ ਇਕੱਲੇ, ਤੇ ਪੋਚੇ ਆਪਾਂ ਲਾਵਾਂਗੇ ਫੇਰ। ਦਸ ਵਾਲੀ ਚਾਹ ਬਣਾ ਕੇ ਇਹਨਾਂ ਨੂੰ ਨੇ ਦੇਖਦੇ ਹਾਂ, ਨਿਉ ਨੂੰ ਧਰਦੇ ਨੇ ਕੰਧ ਦੀ। ਦੋ ਦਿਨ ਤਿੰਨ ਦਿਨ ਲੱਗ ਗਏ ਤਿੰਨ ਜਣਿਆਂ ਦੇ ਇੱਟਾਂ ਘੜਨ ਨੂੰ, ਤੇ ਤਿੰਨ ਦਿਨ ਲੱਗ ਗਏ ਤਿੰਨ ਜਣਿਆਂ ਦੇ, ਨੌ ਬੰਦੇ ਲੱਗ ਗਏ ਇੱਟਾਂ ਘੜਨ ਤੇ। ਜਿਹੜੀ ਕੰਧ ਡਿੱਗੀ ਦੀ ਦੇਖ ਲਓ, ਨੌ ਬੰਦਿਆਂ ਨੇ ਇੱਟਾਂ ਘੜੀਆਂ ਨੇ। ਅੱਜ ਹੁਣ ਸਮੈਂਟ ਸਮੁੰਟ ਲਿਆਂਦਾ, ਸਮੈਂਟ 'ਚ ਕੱਢਾਂਗੇ, ਹੁਣ ਨਹੀਂ ਡਿੱਗਦੀ, ਫਿਰ ਪੱਕੀ ਪੈਬੰਦੀ ਕਰਾਂਗੇ। ਪਹਿਲਾਂ ਗਾਰੇ 'ਚ ਕੱਢੀ ਹੋਈ ਸੀਗੀ। ਹਾਏ ਹਾਏ, ਆਹ ਦਰਖਤ ਜੇ ਵੱਢ ਤਾਂ ਉੱਤੋਂ ਫਿਰ ਡਿੱਕਾ ਲਾਉਂਦਾ ਹੋਊ ਹਨਾ।
ਕਿਹੜਾ?
ਆ ਜਿਹੜਾ ਸੋਨੀ ਕੇ ਵਾਲੇ ਪਾਸੇ ਦੀ ਹੈ,
ਇਹ ਸੰਗਲੀਆਂ ਦਾ ਦਰਖਤ ਆ ਬਈ, ਇਹ ਸੰਗਲੀਆਂ ਲੱਗੇ ਹੋਏ ਆ ਤੇ।
ਇਹਦਾ ਪਹਿਲਾਂ ਹੀ ਟੁੱਟਿਆ ਹੋਇਆ। ਇਹਦਾ ਪਹਿਲਾਂ ਹੀ ਆਈ ਸੀਗਾ।
ਇਹ ਨਾ ਕੋਈ ਪਸ਼ੂ ਬੰਨਿਆ ਹੋਊ ਹਨਾ।
ਨਾ ਬਈ, ਸੰਗਲੀਆਂ ਤੇ ਤਾਰਾਂ ਵੀ ਲੱਗਦੀਆਂ, ਸਰੀਏ ਵੀ ਲੱਗਦੇ ਨੇ ਤੇ
ਅੱਛਾ,
ਸਮਾਨ ਸਾਰਾ ਲੱਗਦਾ
ਸਾਰਾ ਕੁਛ ਲੱਗਦਾ ਤੇ।
ਫਿਰ ਇਹ ਜਿਹਾ ਦਰਖਤ ਤਾਂ ਲਾ ਲਓ ਤੁਸੀਂ ਭਾਈ।
ਜਿਹਦੇ ਲੋਹਾ ਲੱਗੇ।
ਹੂੰ, ਜਿਹਤੇ ਲੋਹਾ ਲੱਗੇ ਦਰਖਤ ਹੈ।
ਇਹ ਮਹਿੰਗਾ ਵਾਲਾ ਦੀ ਬਾਈ ਦਰਖਤ,
ਪੈਸੇ ਕੋਈ ਨਾ ਮੈਂ ਦੇ ਦੂੰ ਭਾਈ, ਲਿਆ ਕੇ ਲਾ ਦੇ।
ਇੰਨਾ ਮਹਿੰਗਾ ਕਿੱਥੋਂ ਲਿਆਵਾਂਗੇ?
ਫਿਰ ਭੈਣ ਭਾਈਆਂ ਦਾ ਆਪਣਾ ਕੀ ਵੰਡਿਆ, ਚਲੋ ਕੋਈ ਨੀ।
ਜਰਾ ਚੱਟਾ ਜਵਾਬ ਦੇ ਦੇ ਸੁਣੀ ਵੀ ਜਾ ਰਾਤ ਲਾ ਦੇ, ਗੱਲ ਮੇਰੇ ਕੋਲੇ ਸਹੀ ਹੈ।
ਵੀ ਲੱਗਦਾ ਨਹੀਂ, ਵੀ ਲੱਗਦਾ ਨਹੀਂ ਬਾਈ। ਹੈ
ਵੀ ਲੱਗਦਾ ਨਹੀਂ ਬਈ ਮੈਥੋਂ।
ਕੀ
ਹਾਂ, ਵੀ ਮੈਥੋਂ ਨਹੀਂ ਭਾਈ ਲੱਗਦਾ।
ਕਾਹ ਤੇ ਰਲਾਉਂਗੇ ਜੀ? ਕਾਹ ਚ ਸਮੈਂਟ?
ਕੀ ਹੁਣ ਤਾਂ ਲਾਇਆ
ਉਹ ਨਾ ਉਹ ਚੋਂ ਜਿਹੜੀਆਂ ਮੈਂ ਹੁਣ ਸੌਂਤੇ ਤੇ ਉਹ ਪੱਲੀ ਕੱਢ ਲਿਆ ਹਨਾ, ਜਿਹੜੇ ਇੰਨੀ ਇੱਦੀ ਇੰਨੀ ਇੱਧਰ ਲੱਗੀਆਂ ਪਈਆਂ ਤੇ ਉਹ ਕੱਢ ਲਿਆਉਂਦੇ।
ਕਿੱਥੇ ਲੱਗੀਆਂ ਤੇ?
ਇੱਧਰ ਰਸੋਈ ਚ ਪਈਆਂ ਨੇ ਬੋ
ਛੋਟੀਆਂ ਨੇ ਉਹ, ਛੋਟੀ ਜਿਹੀ ਲੋਟਣੀਆਂ ਉਹ ਇੱਕ ਤੇ।
ਉਹਦੀ ਹੋਈ ਆ, ਇਹ ਸੀ ਬੋਰੀਆਂ ਨੇ, ਉਹ ਪੰਜ ਦੀ ਆ।
ਹਾਂ ਕਰੋ ਭਾਈ, ਇੱਥੇ ਮੇਰਾ ਦਸ ਕਿਲੋ ਗੁੜ ਲਿਆਓ, ਨਾਲ ਤੇਲ ਦੀ ਬੋਤਲ।
ਹਾਂ ਚਾਚੀ,
ਦਸ ਕਿਲੋ ਗੁੜ ਨਾਲ ਤੇਲ ਦੀ ਬੋਤਲ ਲਿਆਓ, ਨਿਉ ਧਰਨੀ ਹੈ।
ਦੋ ਲੀਟਰ ਵਾਲੀ
ਨਿਉ ਧਰਨ ਨੂੰ। ਅੱਛਾ,
ਪੰਜ ਲੀਟਰ ਵਾਲੀ ਓਏ।
ਹੈ ਨਾ, ਦੋ ਲੀਟਰ ਹੀ ਵਾਧੂ ਆਪਣਾ, ਦੋ ਹੀ ਵਾਧੂ ਆਪਣਾ।
ਦੋ ਹੀ ਵਾਧੂ ਹੈ। ਦੂਜਾ ਜਿਹੜਾ ਬਚੂਗਾ ਮਿਸਤਰੀ ਪੀਊਗਾ ਹਨਾ।
ਨਾ ਦਿਹਾੜੀ ਵੀ ਜਿਹੜਾ ਮੇਰੇ ਨਾਲ ਆ ਮੁੜਕਾ।
ਨਹੀਂ, ਉਹ ਪੀਊਗਾ।
ਜਦੋਂ ਕੰਧ ਨਾਲ ਲੱਗ ਗਈ ਫੇਰ ਤਾਂ ਨੀ ਕੋਈ ਚਾਰ ਨੂੰ ਪ੍ਰੋਬਲਮ ਹਨਾ?
ਉਹ ਤਾਂ ਮਿਸਤਰੀ ਨੂੰ ਪਤਾ ਹੋਊ, ਸਾਨੂੰ ਨਹੀਂ। ਅਸੀਂ
ਹਾਂ ਸੋਨੀ ਬਾਈ, ਚਾਰ ਨੂੰ
ਕਿਹਨੂੰ ਬਾਈ? ਚਾਰ ਨੂੰ ਤਾਂ ਹੁਣ ਤਾਂ ਕੀ ਡੱਕਦਾ, ਹੁਣ ਵੀ ਕੀ ਡੱਕਦਾ ਕੀ ਚਾਰ ਨੂੰ।
ਚਾਰ ਤਾਂ ਕਿੱਡੀ ਦੂਰ ਹੈ ਤੋਂ
ਹੈਗਾ ਤਾਂ ਦੂਰ ਆ, ਮੈਨੂੰ ਤਾਂ ਐਂ ਲੱਗਦਾ ਢੀਕ ਜੀ ਨਾ ਡਿੱਗ ਪਏ।
ਪੜੀ ਤੇਰੇ ਕੰਧ ਲੱਗ ਗਈ, ਫੇਰ ਕਿਵੇਂ ਡਿੱਗੂਗੀ?
ਫੇਰ ਤਾਂ ਕਾਹਨੂੰ ਡਿੱਗਦੀ ਆ, ਕੰਧ ਤਿੱਕੀ ਆ।
ਤਾਂ ਇਹ ਪਹਿਲਾਂ ਜੇ ਕੱਲ ਮੀਂਹ ਛਿੜਨ ਦਾ ਛਿੜਨ ਦਾ
ਜਿਹੜੀ
ਛੋਟੀ ਜਿਹੀ ਕੰਧ ਡਿੱਗਿਆ, ਦੇਖ ਲੈ ਬੰਦੇ ਇੰਨੇ ਲੱਗ ਗਏ ਇੱਟਾਂ ਕੱਢਣ ਤੇ।
ਜਿਹੜੀ ਖਾਂਦੀ ਪੀਂਦੀ ਜਾਂਦੀ ਆ ਬਈ, ਉਹਨੂੰ ਜਾਣਦੇ ਫਿਰ।
ਹਾਂ ਬਈ,
ਜਿਹੜੀ ਖਾਂਦੀ ਪੀਂਦੀ ਜਾਊਗੀ ਉਹਨੂੰ ਜਾਣਦੇ ਫਿਰ।
ਉਹ ਗੱਲ ਤਾਂ ਹੈਗਾ, ਇਹ ਕਹਿੰਦੇ ਹੁੰਦੇ ਨੇ ਜੇ ਬਿਮਾਰ ਬੰਦੇ ਨੂੰ ਆਹ ਨਾ ਖਾ, ਆਹ ਨਾ ਖਾ, ਜਿੰਨੇ ਸਾਹ ਮਹਾਰਾਜ ਨੇ ਲਿਖੇ ਨੇ ਉਹਨੇ ਤਾਂ ਲੈਣੀ ਨੇ। ਫਿਰ ਜਿੰਨੀ ਵਿਚਾਰੀ ਦੀ ਆਰਜਾ ਤੀ ਉਨੀ ਪੂਰੀ ਹੋ ਗਈ, ਓਦਾਂ ਹੀ ਡਿੱਗ ਪਈ। ਦੇਖ ਲੈ ਇੱਧਰ ਤੁਰ ਤਿੱਕ ਹੋ ਲੱਕੜਾਂ ਜਿਹੀਆਂ ਵੀ ਪਰਾਂ ਕਰਕੇ ਮਿੱਟੀ ਲਾਉਣ ਵਾਲੀ ਆ ਕੰਧ ਤਿੱਕ।
ਨਾ ਬਈ, ਮਿੱਟੀ ਨਾ ਲਾਓ ਇਹਦੇ ਲਵੇ, ਮਿੱਟੀ ਨਾ ਲਾਓ।
ਹੈਂ ਕਿਉਂ?
ਮਿੱਟੀ ਲਾਤੀ ਫੇਰ ਉਹ ਹੋ ਜੂ, ਡਿੱਗ ਗਈ ਫਿਰ ਸਾਫ਼ ਕਰਨੀ ਪਤਾ ਕਿੰਨੀ ਔਖੀ ਆ, ਕਿੰਨੀ ਔਖੀ ਸਾਨੂੰ ਸਾਫ਼ ਕਰਨੀ।
ਅੱਛਾ, ਜੇ ਡਿੱਗ ਪਈ ਫੇਰ ਵੀ ਸੀਮੈਂਟ ਚ ਕੱਢ ਦਾਂਗੇ। ਹੈ ਦੇਖ ਲੈ, ਮਿੱਟੀ ਨਾ ਲਾਓ ਨਾਲ। ਆਪਣਾ ਸਿਲੰਡਰ ਵੀ ਖਤਮ ਹੋਣ ਵਾਲਾ, ਉਹ ਲੰਘੇ ਸਿਲੰਡਰ ਵਾਲੇ ਭਾਈ।
ਬਾਈ ਪਾਣੀ ਲਾਵਾਂ?
ਪਾਣੀ ਤਾਂ ਗਿੱਲੀ ਹੈ, ਲਾਉਣੀ ਲਾ।
ਗਿੱਲੀ ਆ ਪਾਣੀ ਦਾ ਯਾਰ, ਫਾਇਦਾ ਨਹੀਂ।
ਮਾੜਾ ਮਾੜਾ ਜਿਹਾ ਲਾ ਦੇ।
ਗਿੱਲੀ ਆ।
ਮਾੜਾ ਮੋਟਾ ਛਿੜਕ ਲਿਓ, ਧੋਤੀ ਜਾਊ।
ਯਾਰ ਰਹਿਣ ਦੇ ਫਿਰ।
ਧੋ ਜੇ ਦੇ ਇੱਕ ਕੇਲਣ ਨਾਲ।
ਤੁਪਕਾ ਤੁਪਕਾ ਜਿਹਾ ਲਾ ਲਾ, ਮੈਂ ਡਰ ਲੱਗਦਾ ਵੀ ਮਿੱਟੀ ਨਾ ਡਿੱਗ ਜੇ।
ਲੋ ਜੀ, ਇਸ ਤਰ੍ਹਾਂ ਕੰਮ ਹੋ ਰਿਹਾ। ਮੇਰੀ ਚਾਹ ਨਾ ਰਿੱਝ ਗਈ ਹੋਵੇ ਇੱਧਰ। ਇੱਥੇ ਹੀ ਫੜਾਉ ਚਾਹ, ਚੰਗਾ ਮੈਂ ਫੜ ਲਿਓ ਇੱਥੋਂ।
ਚੱਕ ਲਿਆਓ ਬਈ ਥੋੜੀ ਜਿਹੀ ਬਣ ਗਈ, ਫਿਰ ਅਸੀਂ ਚਲਾਉਣਾ
ਧਰੀ
ਫੇਰ ਬਈ ਅਸੀਂ ਖੜਦੇ ਨਹੀਂ,
ਕੰਮ।
ਹੋਈ ਆ,
ਫਿਰ ਇਹ ਖੜਦੇ ਨਹੀਂ, ਲਾਉਣ ਲੱਗਣਾ ਰਲਾ ਅਸੀਂ।
ਹਾਂ, ਫੇਰ ਨਹੀਂ ਖੜਦੇ ਹੈਗੇ।
ਨਹੀਂ ਰਲਾ ਤਾਂ ਲੱਗੋ ਲਾਉਣਾ ਪਰਸੋਂ ਦੇ ਲੱਗੂ ਹੈ ਓਏ।
ਫੇਰ ਯਾਰ ਵਿਚਾਲੇ ਫੇਰ ਫੇਰ ਖੜਾਉਂਗੇ ਸਾਨੂੰ ਯਾਰ।
ਚੌਥਾ ਦਿਨ ਅੱਜ।
ਤੁਸੀਂ ਚੌਥਾ ਦਿਨ ਕਹਿੰਦੇ ਹੋ ਅਸੀਂ ਲਾਉਣ ਲੱਗਣਾ, ਲੱਗਦੇ ਹੈ ਨਹੀਂ।
ਪਰਾਂ ਕਰ ਯਾਰ, ਤੂੰ ਪਰਾਂ ਹੋ ਮੜਾ ਜਾ।
ਖੜ ਜਾ।
ਯਾਰ ਵਿਚਾਲੇ ਫੇਰ ਖੜਾਂਗੇ ਅਸੀਂ ਕੀ
ਨਾ, ਫੇਰ ਨਹੀਂ ਖੜਦੇ ਹੈਗੇ ਜੇ ਕੰਮ ਕਰਾਂ ਚਲਾ ਲਿਆ।
ਫੇਰ ਨਹੀਂ ਅਸੀਂ ਖੜਦੇ।
ਚਾਹ 'ਚ ਦੁੱਧ ਪਾਉਣੀ ਜਾ ਕੇ ਰਿੱਝ ਗਈ ਹੋਣੀ।
ਪਾਲਾ ਪਾਲਾ ਭਾਈ, ਚਾਹੇ ਨਾ ਰਿੱਝੀ ਹੋਵੇ ਤਾਂ ਵੀ ਪਾ ਲੈ।
ਦੁੱਧ ਦਾ ਤੂੰ ਕੀ ਆ ਬਈ, ਐਂ ਚੱਕ ਲਿਆ ਬਸ ਕਹਿੰਦੇ।
ਕਿਉਂ ਸੁੱਖ ਨਾਲ ਦੁੱਧ ਬਥੇਰਾ ਹੈ, ਦੁੱਧ ਨੂੰ ਕੀ ਆ। ਹੁਣ ਆਪਣੀ ਤਾਂ ਮੈਂਸ ਵੀ ਵਧੀਆ ਮਿਲਣ ਲੱਗ ਗਈ, ਹੁਣ ਤਾਂ ਆਪਾਂ ਸਮਾਂ ਵਧੀਆ ਬਣਾ ਬਣਾ ਪੀਆ ਕਰਾਂਗੇ।
ਮੈਂ ਦੇ ਕਸਮ ਮੁੱਧੀ ਤਾਂ ਹੋਈ ਪਈ ਐ ਇੱਥੇ
ਕੀ ਆ?
ਡੱਡ ਜੀ। ਨਾ ਪਾਣੀ ਵਾਲਾ
ਡੱਡਾਂ ਵਾਲੀਆਂ ਹੁਣ ਨਿਕਲਣਗੇ ਇੱਥੋਂ, ਆਏ ਨੀ ਪਤਾ ਸੱਪ ਤਾਂ ਨੀ ਨਿਕਲਿਆ ਕੋਈ ਇੱਥੇ ਬਾਹਲਾ ਕੱਕਣ ਦਾ ਜਾਂਦੀ ਨਾ।
ਸੱਪ ਜੀ ਕੀ ਕਰਨਾ ਹੁਆ?
ਸੱਪਾਂ ਲਵੇ ਸੱਪ ਕੀ ਕਰਨਾ ਉਹ?
ਅਸੀਂ ਤਾਂ ਆਪ ਹੀ ਕਾਲੇ ਨਾਲ ਆ।
ਆਪ ਹੀ ਕਾਲੇ ਨਾਗ।
ਉਹ
ਸੱਪਾਂ ਲਵੇ ਸੱਪ ਦੱਸ ਕੀ ਕਰਨਾ ਉਹ?
ਦੇਖੋ ਆ ਨਿੱਕੇ ਨਿੱਕੇ ਅਮਰੂਦਾਂ ਨਾਲ ਅਮਰੂਦ ਭਰਿਆ ਪਿਆ ਗਵਾਂਢੀਆਂ ਦਾ ਆਪਣਿਆਂ ਦਾ। ਆਹ ਕਾਹਦਾ ਦਰਖਤ ਹੈਗਾ, ਝੀਂਜਣ ਜਾਂ ਵਾਂਗੂ ਹਨਾ। ਕਿੰਨੇ ਫੁੱਲ ਲੱਗ ਰਹੇ ਨੇ, ਕਿੰਨੇ ਹੋ ਰਹੇ ਨੇ ਥੱਲੇ ਵੀ। ਆ ਸਾਡੇ ਗਵਾਂਢੀਆਂ ਦਾ ਘਰ ਆ।
ਆ ਦੇਖਣਾ ਯਾਰ, ਇੰਨਾ ਚਿਰ ਹੁੰਦਾ ਵਾ ਕਿਤੇ ਕੋਡਾ ਹੋਇਆ ਖੜਾ ਕਿ ਕਿੱਥੇ।
ਐ ਥੋੜੀ ਹੁੰਦਾ, ਰੇਤਾ ਸਮਾਰ ਸਮਾਰ ਲਾਉਣਾ ਮੈਂ।
ਸਮਾਰ ਸਮਾਰ ਨੂੰ ਦੱਸ ਇੱਥੇ ਕੀ ਤੂੰ ਉਹ ਇਹਦੇ ਕੰਮ
ਇਹਨਾਂ ਨੇ ਵੀ ਲਾ ਲਿਆ ਵਾਢਾ ਚਾਰ ਨੂੰ।
ਮਾਂਜਾ ਮਾਰ ਕੇ ਮੜਿਆ ਪਾਣੀ ਦਾ ਛਿੱਟਾ ਲਾ ਪਰਾਂ, ਕੰਮ ਰੁੜਦਾ ਹੋਵੇ।
ਰੇਤਾ ਰਹਿ ਗਿਆ ਫੇਰ।
ਰੇਤਾ ਰਹਿ ਗਿਆ, ਸੀਮੈਂਟ ਨਾ ਕਿਤੇ ਉਹ ਹੋ ਜੇ।
ਫਿਰ ਐਂ ਕਰੇ ਤਾਂ ਤੇਰੇ ਢੂਕਣੇ ਨਾਲ ਤਾਂ ਪਰਾਂ ਹੋ ਯਾਰ।
ਆਹ ਤਾਰ ਜੀ ਵਾਲੇ ਹੁਣੀ ਸੀਮੈਂਟ 'ਚ ਕੱਢ ਲਿਓ, ਆ ਜਿਹੜੇ ਤਾਰ ਕੰਡਿਆਂ ਵਾਲੀ ਲਾਉਣੀ ਉੱਤੇ।
ਇਹ ਤਾਂ ਹਜੇ ਤਾਹਾਂ ਲੱਗਣਗੇ ਭਾਈ ਉੱਤੇ।
ਆਹੋ ਤਾਂ ਹੀ ਕਹਿਣੀ ਆ, ਭੁੱਲ ਨਾ ਜਾਇਓ,
ਹੁਣੀ ਮੜਾ ਛੱਡ ਦੇ ਤੇ ਕਰ ਦਿਹਾੜੀ ਆ ਬੜਾ ਲੋਕ ਨਹੀਂ।
ਕੁੱਤੇ ਤੰਗ ਕਰਨਗੇ। ਲੋ ਜੀ, ਟਾਈਮ ਆਪਾਂ ਚਾਹ ਪਾਣੀ ਪਿਆ ਦਿੱਤਾ, ਭਾਂਡੇ ਭੁੰਡੇ ਮਾਂਜ ਦਿੱਤੇ ਨੇਗੇ ਤੇ ਹੁਣ ਆਪਾਂ ਕਰਦੇ ਹਾਂ ਜੀ ਆਥਣ ਦੇ ਕੰਮ ਦੀ ਤਿਆਰੀ। ਤੇ ਆਥਣ ਦੀ ਸਬਜ਼ੀ ਹੁਣ ਦੁਪਹਿਰ ਦੀ ਖਵਾ ਦਿੱਤੀ, ਅੱਜ ਬਣਾਵਾਂਗੇ ਜੀ ਆਪਾਂ ਗੋਭੀ ਦੀ ਸਬਜ਼ੀ। ਪਤਾ ਨਹੀਂ ਕਿਵੇਂ ਬਣੂ ਜੀ, ਕਿਵੇਂ ਨਾ ਬਣੂਗੀ। ਮਹੀਨਾ ਕੁ ਹੋ ਗਿਆ ਉਹ ਬਣਾਈ ਤੇ, ਉਹ ਤਾਂ ਬਹੁਤ ਵਧੀਆ ਬਣੀ ਤੀ, ਹੁਣ ਤਾਜ਼ੀ ਗੋਭੀ ਹੈਗੀ। ਤੇ ਇਸ ਤਰ੍ਹਾਂ ਹਜੇ ਇੱਧਰ ਕੱਪੜੇ ਲੀੜੇ ਲਾਹੁਣ ਵਾਲੇ ਪਏ ਨੇ ਤਾਰਾਂ ਤੋਂ।
ਸਿੱਲੇ ਜੇ ਥੋੜੇ ਜਿਹੇ, ਮੈਂ ਕਿਹਾ ਬੰਦਕ ਧੁੱਪ ਹੋਰ ਲੱਗ ਜਾਂਦੇ। ਜਿਹੜਾ ਟਾਈਮ ਹੈ ਢਾਈ ਵੱਜ ਗਏ। ਪਾ ਕੇ ਬਾਹਰੇ ਨਿੰਮ ਕੋਲੇ ਤੇ ਦਿਖਾਉਣੇ ਤੁਹਾਨੂੰ ਵੀ ਕੰਧ ਕਿਸ ਤਰ੍ਹਾਂ ਦੀ ਹੈ, ਕਿੰਨੀ ਕੁ ਕੱਢ ਲਈ। ਤੇ ਬਾਕੀ ਹਨਾ ਭੈਣਾਂ ਦਵਾਈ ਦੱਸਦੀ ਨੇ ਮੱਝ ਬਾਰੇ ਵੀ ਆਹ ਪਾ ਦਿਓ, ਆਹ ਪਾ ਦਿਓ, ਆਹ ਪਾ ਦਿਓ। ਪਾਵਾਂਗੇ ਸਾਰਾ ਕੁਛ ਭੈਣੋ। ਤੇ ਹਨਾ ਦਵਾਈਆਂ ਜਿਹੜਾ ਆਪਾਂ ਅਜਮਾਇਆ ਹੋਇਆ ਤੇ ਉਹ ਵੀ ਪਾਵਾਂਗੇ, ਤੁਹਾਡੇ ਵਾਲੀ ਵੀ ਪਾ ਕੇ ਦੇਖ ਲਾਂਗੇ। ਤੇ ਹਜੇ ਕੁਛ ਖਾਂਦੀ ਹੋਈ ਨਹੀਂ ਹਨਾ, ਸੂਆ ਖਰਾਬ ਹੋ ਗਿਆ ਇਹਦਾ ਤੇ ਸੂਆ ਰੱਖਦੀ ਕਰਕੇ ਤੇ ਬਸ ਕੱਲੇ ਹਜੇ ਅਚਾਰ ਹੀ ਖਾਂਦੀ ਹੈ, ਸੰਨੀ ਸੁੰਨੀ ਵੀ ਨਹੀਂ ਖਾਂਦੀ ਹੈਗੀ। ਤੇ ਥੋੜੇ ਜਿਹੇ ਕੱਖ ਹੀ ਖਾਂਦੀ ਹੈ ਹਜੇ। ਜਦੋਂ ਖਾਣ ਲੱਗ ਗਈ ਸਾਰਾ ਕੁਛ ਤੇ ਲੇਟੀ ਲੂਟੀ ਕੁਛ ਨਹੀਂ ਪਾਇਆ ਵਿਚਾਰੀ ਨੂੰ। ਇੱਕ ਦਿਨ ਪਾ ਕੇ ਦੇਖੀ ਤੇ ਉਹਦੇ ਖਾਧੀ ਨਹੀਂ, ਹਜੇ ਖਾਂਦੀ ਨਹੀਂ। ਜੇ ਦਾਣਾ ਦੂਣਾ ਪਾ ਦੇਣੇ ਫਿਰ ਵੀ ਨਹੀਂ ਖਾਂਦੀ ਫੀਡ ਫੂਡ। ਜਦੋਂ ਮੱਝ ਆਪਣੀ ਖਾਣ ਲੱਗ ਗਈ ਫਿਰ ਆਪਾਂ ਸਾਰਾ ਕੁਛ ਪਾ ਲਾਂਗੇ। ਚਲੋ ਖੜਨ ਲੱਗ ਗਈ ਹੈ ਨਾ, ਵਧੀਆ ਮਿਲਣ ਲੱਗ ਗਈ ਟਾਈਮ ਸਿਰ ਤੇ ਦੁੱਧ ਤਾਂ ਜਦੋਂ ਖਾਣ ਲੱਗ ਗਈ ਆਪੇ ਵਾਜੂ। ਜਿਹੋ ਜਿਹਾ ਵਿਚਾਰਾ ਖਾ ਜਿਹੋ ਜਿਹਾ ਵਿਚਾਰੀ ਖਾਂਦੀ ਹੈ ਉਹੋ ਜਿਹਾ ਦੁੱਧ ਦਿੰਦੀ ਹੈ। ਜਿਵੇਂ ਪਹਿਲਾਂ ਸੇਵਾ ਕਰੀ ਸੀ ਨਾ ਆਪਣੀ ਝੋਟੀ ਦੀ, ਸੂਆ ਖਰਾਬ ਹੋਣ ਕਰਕੇ ਸਾਰੀ ਉਹ ਬੇਕਾਰ ਗਈ। ਚਲੋ ਰਾਸ ਆ ਗਿਆ ਕੰਮ ਆਪਣਾ ਹਨਾ। ਤੇ ਤੁਹਾਡੀਆਂ ਅਰਦਾਸਾਂ ਲੱਗੀਆਂ, ਆਂਢ ਗੁਆਂਢ ਦੀਆਂ ਅਰਦਾਸਾਂ ਲੱਗੀਆਂ। ਤੇ ਆਂਢ ਗੁਆਂਢ ਤਾਂ ਮੇਰਾ ਵਿਚਾਰਾ ਆਥਣ ਤੜਕੇ ਜਦੋਂ ਧਾਰ ਦਾ ਟਾਈਮ ਹੁੰਦਾ ਉਹਦੀ ਪੁੱਛਦਾ, ਹਰਕੀਤ ਕਿਵੇਂ ਮੱਝ ਮਿਲ ਪਈ, ਹਰਕੀਤ ਕਿਵੇਂ ਮੱਝ ਮਿਲ ਪਈ। ਤੇ ਵਾਹਿਗੁਰੂ। ਤੇ ਰਿਸ਼ਤੇਦਾਰ ਫੋਨ ਕਰਕੇ ਪੁੱਛਦੇ, ਆਂਢ ਗੁਆਂਢ ਘਰੇ ਆ ਕੇ ਪੁੱਛਦਾ ਮੱਝ ਨੂੰ ਹਨਾ। ਵਧੀਆ ਹੋ ਗਿਆ, ਖੜਨ ਲੱਗ ਗਈ। ਤੇ ਹੁਣ ਮੈਂ ਸ਼ੈੱਡ 'ਚ ਆ ਗਈ ਸੀਗੀ ਤੇ ਇਹ ਕੰਧ ਕੱਢਦੇ ਨੇ, ਮੈਂ ਕਿਹਾ ਚੱਲ ਸਬਜ਼ੀ ਸੁਬਜ਼ੀ ਚੱਕ ਲਿਆਉਣੀ ਆ। ਗਰਮੀ ਵੀ ਬਾਹਲੀ ਹੋਈ ਪਈ ਐ, ਮੀਂਹ ਆਊਗਾ, ਬੱਦਲਵਾਈ ਐ ਹੋਈ ਪਈ ਐ ਨੇ, ਧੁੱਪ ਐ, ਭਾਦੋਂ ਵਾਲੀ ਗੱਲ ਐ, ਭਾਦੋਂ ਦੀ ਤੜਕੀ ਵਾਲੀ।
ਨਾ ਮੈਂ ਘੋੜੀਆਂ ਲਾਉਂ ਸੌ ਜੱਬ
ਹੁਣ ਇੱਥੇ ਇਹ ਘੋੜੀਆਂ ਲਾਉਣ ਆਇਆ ਕਰਾਂਗੇ।
ਇਹ ਤਾਂ ਲਵੇ ਲਾਤੀ ਸੋਨੀ ਨੇ ਕੰਧ ਤਾਂ,
ਕਿੱਧਰ ਲੱਗ ਗਈ ਬਈ ਲਵੇ?
ਨਾਜ਼ਰ ਨਾਲਾ ਦੀ
ਨਜ਼ਰ ਨਹੀਂ ਲੱਗਦੀ ਮੇਰੀ। ਹੁਣ ਤਾਂ ਸਾਹ ਵੀ ਆਜੂ ਇੱਧਰਲੇ ਪਾਸੇ, ਪੜਸਾਮਾ ਢਲਿਆ ਹਨਾ।
ਜਦੋਂ ਵੀ ਪਰਸਾਮ ਆਊਗਾ ਅਸੀਂ ਪਰਲੇ ਪਾਸੇ ਹੋ ਜਾਂਗੇ।
ਕਿਉਂ
ਹੋਰ ਕਿਉਂ, ਇਹ ਤਾਂ ਅੱਧੀ ਲੜਾਈ ਹੁੰਦੀ ਆ ਬਈ।
ਇਵੇਂ ਹੀ ਆ।
ਕਿਉਂ ਕਿਉਂ ਦੀ ਅੱਧੀ ਲੜਾਈ ਹੁੰਦੀ ਨਾ ਬਈ? ਕੱਲ ਨੂੰ ਮਿਸ ਨਾ ਮਾਰੀ ਕੰਧ ਦਾ ਤਾਂ ਕੰਮ ਨਿਮੇੜ ਕੇ ਜਾਈ।
ਕੱਲ ਨੂੰ ਨਹੀਂ ਮੈਂ ਆਉਂਦਾ ਬਈ।
ਕੱਲ ਨੂੰ ਤਾਂ ਆਉਂਦਾ ਨਹੀਂ ਯਾਰ, ਕੱਲ ਨਿਬੜ ਗਈ ਅੱਜ ਭਾਵੇਂ ਰਾਤ ਲਵਾ ਲਓ।
ਬਸ ਫਿਰ ਰਾਤ ਨੂੰ ਕਰੀ ਜਾਇਓ ਕੰਮ।
ਕੀ ਰਾਤ ਨੂੰ ਕਿੱਥੇ ਰਹਿੰਦਾ ਬਾਈ?
ਕੁੱਤੇ ਵੜਦੇ ਨੇ ਅੰਦਰ।
ਲਾਈਟਾਂ ਉਰੇ ਲਾ ਲਾਂਗੇ ਵੱਡੀਆਂ,
ਰਾਤ ਨੂੰ ਕਿੱਥੇ ਰਹਿੰਦਾ?
ਹਾਂ ਬਈ,
ਰਾਤ ਨੂੰ ਕਿੱਥੇ ਰਹਿੰਦਾ ਗਾ?
ਕੁੱਤੇ ਵੜਦੇ ਨੇ, ਹੋਰ ਨਹੀਂ ਕੋਈ ਗੱਲ।
ਉੱਤੇ ਤਾਂ ਹਟਾ ਦਿਆਂਗੇ ਅਸੀਂ, ਹੁਣ ਘੰਟੇ ਹੀ ਹਟਾ ਦਿੰਦੇ ਆ।
ਅੱਛਾ
ਕੁੱਤਿਆ ਨਹੀਂ ਤੁਹਾਡੇ ਅੱਜ ਘਰੇ ਆਊਗਾ ਭਾਈ।
ਚੱਲ ਵਧੀਆ ਫਿਰ ਤਾਂ।
ਨਹੀਂ ਆਊ। ਇੱਟਾਂ ਇੱਟਾਂ ਤੇ ਹੀ
ਅਸੀਂ
ਮਸਾਲਾ ਬਣ ਗਿਆ, ਗੱਲ
ਵਾਧੂ ਨੇ।
ਲੱਗੇ ਅਸੀਂ ਗਿਆਰਾਂ ਵਜੇ ਆ ਬਈ ਕੰਧ ਨੂੰ ਅੱਜ ਤਾਂ।
ਬਣ ਗਈ ਕਿ
ਹੋਰ ਅੱਜ ਲੇਟ ਹੋ ਗਿਆ ਕੰਮ।
ਹਾਂ ਯਾਰ,
ਕੱਲ ਮੀਂਹ ਨੇ ਖੜਾਤ ਪਾਤੀ ਕੁਛ।
ਕੱਲ ਦਾ ਸਾਫਾ ਫੇਰ ਵੀ ਨਹੀਂ ਲੱਗਣ ਦੀ ਬਈ ਕੰਧ ਤੇ।
ਕੱਲ ਨਹੀਂ ਫਿਰ ਸੀਮੈਂਟ ਸਮੁੰਟ ਤਾਂ ਲਿਆਂਦਾ ਜਾਂਦਾ ਜੇ ਨਾ ਮੀਂਹ ਦੋ ਘੰਟੇ ਆਉਂਦਾ।
ਨਾ ਨਾ, ਅਸੀਂ ਕੱਲ ਸੀਮੈਂਟ ਲਿਆਉਂਦੇ ਸੀਗੇ।
ਕਿਉਂ?
ਨਾ
ਕੱਲ ਤਾਂ ਵੀਹ ਬੰਦੇ ਪੁੱਛ ਵਾਲੇ ਘਰੇ ਬੈਠੇ ਤੇ।
ਦਿਨ ਜਦੋਂ ਕੱਲ ਮਾੜਾ ਦੀ ਬਈ,
ਦਿਨ ਮਾੜਾ ਤੀ।
ਸਾਨੂੰ ਭੂਤ ਦੱਸ ਗਈ ਦੀ ਵੀ ਕੱਲ ਨੂੰ ਲਿਆਉਣਾ ਚੱਕ ਕੇ ਸਾਰਾ ਸਮਾਨ, ਵੀ ਅੱਜ ਕੁਝ ਨਹੀਂ ਲਿਆਉਣਾ।
ਭੂਤ ਲੈ ਬਈ ਸੋਨੂੰ ਦੱਸਦੀ ਆ ਭੂਤ, ਸਾਡੇ ਸੋਨੀ ਦਾ ਭੂਤ ਦੱਸ ਜਾਂਦੀ ਆ ਵੀ ਅੱਜ ਦਿਨ ਮਾੜਾ ਚੰਗਾ, ਹੱਸੀ ਜਾਂਦੇ ਨੇ ਸਾਰੇ।
ਕਿ ਨਹੀਂ ਬਾਬੇ? ਆ ਸਾਡੇ ਚੇਲੇ ਨੇ ਬਈ, ਇੱਧਰ ਖੜੇ ਨੇ, ਚੇਲੇ ਖੜੇ ਨੇ, ਚੇਲੇ ਖੜੇ ਨੇ, ਕਹਿੰਦਾ ਕਾਰੋਬਾਰ ਤੋਂ ਵਿਹਲੇ ਨੇ।
ਇਹ ਮਿਸਤਰੀ ਨਹੀਂ ਹੈਗਾ ਭਾਈ, ਇਹ ਸਾਡਾ ਮੁੰਡਾ, ਇਹ ਮਿਸਤਰੀ ਦਾ ਕੰਮ ਸਿੱਖ ਜੂਗਾ ਲੱਗਦਾ ਜਿਹੜੇ
ਉਹਨੇ ਚੱਕ ਲਾ ਤੂੰ।
ਹੁਣ ਇੱਕ ਪਰਨਾ ਲਵੇ
ਹਿਸਾਬ ਨਾਲ ਕੰਮ ਕਰਦਾ।
ਇੱਕ ਹੋਰ ਚੱਕ ਲਾ।
ਉਹ ਵੀ ਇੱਥੋਂ ਠਹਿ ਜੂਗਾ। ਹੁਣ ਆਉਣੇ ਪਾਉਂਦੇ ਹੀ ਓਏ, ਹੁਣ ਆਉਣੇ ਪਾਉ।
ਹੂੰ
ਇਹ ਭਾਂਡੇ ਬਣਾਉਣ ਵਾਲਾ ਭਾਈ ਹੈ, ਤੌੜੇ ਤੌੜੀਆਂ ਕੁੱਜੇ।
ਆਹ ਤੇ ਪੈਨ ਗਧੇ ਕੋਟ
ਇਹ ਕਹਿ ਭਾਈ ਗਧੇ ਕੁੱਟ ਮਿਸਤਰੀ। ਲਓ ਜੀ,
ਹਾਂ
ਬਾਲਟੀ ਚੱਕ ਲਿਆ ਬਾਹਰ।
ਚਲੋ ਜੀ।
ਆਪਦੇ ਮੂੰਹ ਨਾਲ ਹੀ ਕਹਾਉਣਾ ਤੇ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ। ਜਿਹੜਾ ਟਾਈਮ ਹੈ ਸਾਢੇ ਪੰਜ ਪੌਣੇ ਛੇ ਦਾ ਹੋ ਗਿਆ ਤੇ ਆਪਾਂ ਕੱਢਦੇ ਹਾਂ ਹੁਣ ਧਾਰਾਂ, ਕਿਉਂਕਿ ਅੱਜ ਚਾਰ ਤੋਂ ਹਨਾ ਮਿੱਟੀ ਮੁੱਟੀ ਜਿਹੀ ਲਾਹੀ ਆ, ਉਹ ਗੰਦ ਪਿੱਲ ਜਿਹਾ ਸੀ ਜਿਹੜਾ ਉਹ ਚੱਕ ਕੇ ਆਈ ਆ। ਜਿਹੜੀ ਬੱਦਲਵਾਈ ਆ ਬਹੁਤ ਜ਼ਿਆਦਾ ਹੋਈ ਪਈ ਹੈਗੀ। ਤੇ ਆਪਣੇ ਕੰਧ ਦਾ ਕੰਮ ਵੀ ਕੱਲ੍ਹ ਦਾ ਦਿਨ ਲੱਗੂ ਸ਼ਾਇਦ। ਉਹ ਮੁੰਡੇ ਨੂੰ ਭਾਈ ਆ ਜਿਹੜਾ ਆਪਣਾ ਸੋਨੀ, ਉਹਨੂੰ ਵੀ ਕੰਮ ਆ ਕੱਲ੍ਹ ਨੂੰ, ਦੇਖੋ ਆਊ ਜਾਂ ਨਾ ਆਊਗਾ। ਤੇ ਊਂ ਤਾਂ ਕਹਿੰਦਾ ਸੀ ਮੈਂ ਹਨੇਰੇ ਤੱਕ ਲਾ ਦੂੰਗਾ, ਥੋੜ੍ਹੀ ਘਾਣੀ ਰਹਿ ਜੂਗੀ, ਚੱਲ ਕੱਲ੍ਹ ਨੂੰ ਰਿਸ਼ਤੇਦਾਰੀ ਚੋਂ ਜਦੋਂ ਵੀ ਆ ਗਿਆ ਹਨਾ ਹੋਰ ਕੱਢ ਲੂ, ਕਿਉਂਕਿ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈਗੀ, ਮੀਂਹ ਦਾ ਡਰ ਆ। ਬਾਕੀ ਸਿਰੇ ਹਨਾ ਕੁੱਤੇ ਟੱਪਦੇ ਨੇਗੇ, ਹੋਰ ਤਾਂ ਕੀ ਗੱਲ ਹੈਗੀ, ਕੁੱਤੇ ਟੱਪਦੇ ਨੇਗੇ, ਮੱਝਾਂ ਕਰਕੇ ਔਖਾ ਗਾ। ਕੁੱਤੇ ਵੀ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਨਾ ਬਹੁਤ ਕੰਮ ਖਰਾਬ ਕਰਦੇ ਨੇਗੇ। ਪਸ਼ੂ ਕਈ ਪਸ਼ੂ ਕਟਰੂ ਜਿਉਂਦੀ ਖਾ ਗਏ ਪਿੰਡ ਦੇ ਵਿੱਚ, ਫਿਰ ਗੌਰ ਰੱਖਣੀ ਪੈਂਦੀ ਆ ਕਟਰੂਆਂ ਦੀ, ਛੋਟਿਆਂ ਦੀ ਖਾਸ ਕਰਕੇ। ਇਸ ਕਰਕੇ ਬਸ ਤਾਂ ਹੀ ਕਾਹਲ ਕਰ ਦਿਆਂਗੇ, ਹੋਰ ਤਾਂ ਕੀ ਗੱਲ ਹੈਗੀ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਜੀਰੀਆਂ 'ਤੇ ਰੇਹ ਸਪਰੇਅ ਵੀ ਹੁਣ ਸਾਰੇ ਹੀ ਕਰਨੇ ਵਾਲੀ ਪਈ ਹੈਗੀ ਤੇ ਥੋੜ੍ਹੇ ਥੋੜ੍ਹੇ ਨਾਲ ਬਹੁਤ ਕੰਮ ਹੋ ਜਾਂਦਾ ਹੈਗਾ। ਤੇ ਜਿਹੜੀ ਮੈਂ ਤੁਹਾਨੂੰ ਦਵਾਈ ਦੱਸੀ ਹੈ ਜੀ, ਤੇ ਉਹ ਬਹੁਤ ਵਧੀਆ ਰਿਜ਼ਲਟ ਆ ਉਹਦਾ ਸੌ ਪਰਸੈਂਟ। ਤੇ ਬਾਕੀ ਕਹਿੰਦੇ ਹੁੰਦੇ ਆ ਹਨਾ ਵੀ ਦੁੱਖ ਆਉਂਦਾ ਘੋੜੇ ਦੀ ਚਾਲ ਆ, ਜਾਂਦਾ ਕੀੜੀ ਦੀ ਚਾਲ ਹੈਗਾ। ਤੂੰ ਤੁਸੀਂ ਭੈਣਾਂ ਕਾਹਲ ਨਾ ਕਰਿਆ ਕਰੋ, ਵੀ ਹੌਲੀ ਹੌਲੀ ਫਾਇਦਾ ਹੁੰਦਾ ਹੈਗਾ ਹਨਾ। ਤੇ ਵਾਹਿਗੁਰੂ ਨੇ ਜਿਵੇਂ ਮੇਰੀ ਝੋਟੀ ਠੀਕ ਕੀਤੀ ਹੈ, ਸਾਰਿਆਂ ਦੀਆਂ ਮੱਝਾਂ ਠੀਕ ਠਾਕ ਰਹਿਣ ਤੇ ਵਾਹਿਗੁਰੂ ਕਿਰਪਾ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।